ਸੱਤ ਵਟੇ ਇੰਟਰਨੈਸ਼ਨਲ ਸਮੱਗਲਰ ਗ੍ਰਿਫਤਾਰ 5 ਕਿਲੋ ਤੇ ਕਰੀਬ ਹੈਰੋਇਨ ਅਤੇ 1 ਕਿਲੋ ਆਈਸ ਮੈਥਾਮਫੇਟ ਡਾਈਮਿੰਗ ਅਤੇ ਅਸਲਾ ਕੀਤਾ ਪੁਲਿਸ ਨੇ ਪ੍ਰਾਪਤ ਅੰਮ੍ਰਿਤਸਰ ਪੁਲਿਸ ਦਾ ਹੈ ਵੱਡਾ ਕਾਰਨਾਮਾ ਅੰਮ੍ਰਿਤਸਰ ਪੁਲਿਸ ਨੂੰ ਇਸ ਵਿਡੇ ਵਟੀ ਕਾਮਯਾਬੀ ਮਿਲੀ ਜਦੋਂ 7 ਇੰਟਰਨੈਸ਼ਨਲ ਸਮੱਗਲਰਾਂ ਨੂੰ ਗ੍ਰਿਫਤਾਰ ਕੀਤਾ ਹੈ ਇਸ ਬੰਦੀ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੋਲਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅੰਮ੍ਰਿਤਸਰ ਪੁਲਿਸ ਨੇ ਵਾਫਕ ਥਾਵਾ ਤੋਂ 7 ਇੰਟਰਨੈਸ਼ਨਲ ਸਮੱਗਲਰਾਂ ਨੂੰ ਗ੍ਰਿਫਤਾਰ ਕੀਤਾ ਹੈ ਜੋ ਕਿ ਪਿੰਡੀਆਂ ਸੈਦਾ ਅੰਮ੍ਰਿਤਸਰ ਕਲਾਂੌਰ ਅਤੇ ਦੁਰਾੰਗਲਾ ਦੇ ਰਹਿਣ ਵਾਲੇ ਹਨ ਉਹਨਾਂ ਦੱਸਿਆ ਕਿ ਇਹਨਾਂ ਕੋਲੋਂ ਵੱਡੀ ਮਾਤਰਾ ਚ ਹੈਰੋਇਨ ਆਈਸ ਅਤੇ ਹੋਰ ਹਥਿਆਰ ਗੋਲੀ ਸਿੱਕਾ ਪ੍ਰਾਪਤ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਯੋਧ ਨਸ਼ਾ ਵਿਰੁੱਧ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ 4 ਕਿਜੀ ਤੋਂ ਵੱਧ ਹਿਰੋਇਨ 1 ਕਿਜੀ ਆਈਸ ਮੈਟਾਫੈਟਾਮਾਈਨ ਇੱਕ ਗਲੌਕ ਪਿਸਟਲ 9ਐਮਐਮ ਤੇ 7 ਜਿਹੜੇ ਆ ਕਾਟਲ ਦੇ ਜਿਹੜੇ ਅਕਿਊਜ਼ ਨੇ ਡਰਗ ਕਾਟਲ ਦੇ ਤੇ ਵੈਪਨਸ ਦੀ ਜਿਹੜੀ ਇੰਟਰਨੈਸ਼ਨਲ ਬਾਰਡਰ ਦੇ ਕ੍ਰੋਸ ਪੁਸ਼ਿੰਗ ਕੀਤੀਆਂ ਜਾਂਦੀਆਂ ਕਨਸਾਈਨਮੈਂਟ ਉਹ ਅਕਿਊਜ਼ ਫੜੇ ਨੇ ਦੋ ਏਰੀਆਜ਼ ਇਹਦੇ ਚ ਬੜੇ ਸਾਹਮਣੇ ਸਿਗਨੀਫੀਕੈਂਟਲੀ ਆਏ ਨੇ ਅੰਮ੍ਰਿਤਸਰ ਰੂਰਲ ਦਾ ਜਿਹੜਾ ਬਾਰਡਰ ਹੈ ਆਪਣਾ ਰਾਜਾ ਤਾਲਸ ਪਿੰਡੀ ਸੈਦਾ ਏਰੀਆ ਟਾਰਾਈ ਸਾਈਡ ਤੇ ਤੇ ਦੁਰੰਗਲਾ ਤੇ ਕਲਨੌਰ ਸਾਈਡ ਗੁਰਦੇਸੇ ਗੁਰਦਾਸਪੁਰ ਸੋ ਇਹਦੇ ਚ ਸਾਡੀ ਟੀਮ ਨੇ ਬਹੁਤ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਇਹਨੂੰ ਫਾਲੋ ਕੀਤਾ ਔਰ ਪਾਕ ਬੇਸ ਹੈਂਡਲਰ ਕਾਮਨ ਹੋਣ ਕਰਕੇ ਇਹ ਦੋਨੋਂ ਕਾਰਟਲ ਸਾਈਡ ਬਾਈ ਸਾਈਡ ਬਸਟ ਕੀਤੇ ਗਏ ਸਭ ਤੋਂ ਪਹਿਲਾਂ ਜਿਹੜਾ ਜੱਜ ਵੀਰ ਸਿੰਘ ਜੱਜ ਹੈਗਾ ਪਿੰਡੀ ਸੈਦਾ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਇਹਨੂੰ ਫੜਿਆ ਗਿਆ ਸੀ ਉਸ ਤੋਂ ਬਾਅਦ ਉਹਦਾ ਦੂਜਾ ਸਾਥੀ ਜਸਪਾਲ ਲੀਲियस ਜਸ ਇਹ ਰਾਜਾ ਤਾਲ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਇਹ ਤੋਂ ਵੀ ਹੀਰੋਇਨ ਰਿਕਵਰ ਹੋਈ ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਦੂਜੇ ਪਾਪੇ ਸੈਂਡਲਰਸ ਦੇ ਰਾਹੀ ਇਹਨਾਂ ਨਾਲ ਜੁੜੇ ਕੇ ਬੰਦੇ ਗੁਰਦਾਸਪੁਰ ਜਿਹੜਾ ਬਾਰਡਰ ਏਰੀਆ ਉੱਥੋਂ ਦੇ ਦੁਰੰਗਲਾ ਔਰ ਕਲਾਨਾ ਔਰ ਦਾ ਲੋਪਾ ਪਿੰਡ ਹੈ ਉਥੋਂ ਦਾ ਰਹਿਣ ਵਾਲਾ ਅਨਮੋਲਪ੍ਰੀਤ ਸਿੰਘ ਹਰਪਿੰਦਰ ਪਿੰਦਾ ਤੇ ਤਰਨਪ੍ਰੀਤ ਇਹ ਤਿੰਨੋਂ ਗੁਰਦਾਸਪੁਰ ਡਿਸਟ੍ਰਿਕਟ ਦੇ ਰਹਿਣ ਵਾਲੇ ਫੜੇ ਗਏ ਔਰ ਇਹਨਾਂ ਤੋਂ 2 ਕਿਜੀ 200 ਗ੍ਰਾਮ ਦੇ ਕਰੀਬ ਜਿਹੜੀ ਹੈ ਹੀਰੋਇਨ ਬਰਾਮਦ ਹੋਈ ਉਸ ਤੋਂ ਬਾਅਦ ਦਵਿੰਦਰ ਬਾਓ ਜਿਹੜਾ ਹੈਗਾ ਇਹ ਰਾਜਾ ਸੰਸੀ ਦਾ ਬੂਆ ਨੰਗਲੀ ਪਿੰਡ ਦਾ ਹੈਗਾ ਰਹਿਣ ਵਾਲਾ ਤੇ ਮਨਦੀਪ ਇਹ ਵੀ ਬੂਆ ਨੰਗਲੀ ਦਾ ਪੀਐਸ ਰਾਜਾ ਸੰਸੀ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਇਹ ਦੋਨਾਂ ਤੋਂ 1 kg ਆਈਸ ਮੈਟਾਫੈਟਾਮਾਈਨ ਤੇ ਜਿਹੜਾ 9 mm ਗਲੋਕ ਪਿਸਟਲ ਇੱਕ ਤੋਂ ਟੋਟਲ ਰਿਕਵਰੀ ਜਿਹੜੀ ਹੈ ਇਹਦੇ ਚ ਇਹ ਕੀਤੀ ਗਈ ਹੈ ਨਾਰਕੋਟਿਕਸ ਦੀ ਤੇ ਨਾਲ ਪਿਸਟਲ ਦੀ ਜੋ ਗੱਲ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਈ ਹੈ ਕਿ ਜਜਬੀਰ ਜਿਹੜਾ ਹੈਗਾ ਪਹਿਲਾਂ ਇਹਦੇ ਤੇ ਜਿਹੜਾ ਅਟੈਂਪਟ ਟੂ ਮਰਡਰ ਵਗੈਰਾ ਦਾ ਪਰਚਾ ਪਹਿਲਾਂ ਹੀ ਦਰਜ ਹੈਗਾ ਥਾਣਾ ਅਜਨਾਲੇ ਦੇ ਵਿੱਚ ਇਸੇ ਤਰ੍ਹਾਂ ਜਸਪਾਲ ਜਸ ਜਿਹੜਾ ਰਾਜਾ ਤਾਲ ਵਾਲਾ ਇਹਦੇ ਖਿਲਾਫ ਵੀ ਆਮ ਜੱਟ ਦਾ ਜਨਾਲੇ ਦੇ ਵਿੱਚ ਉੱਥੇ ਵੀ ਤੋਂ ਪਿਸਟਲ ਦੀ ਰਿਕਵਰੀ ਹੋਈ ਸੀਗੀ। ਔਰ ਬਾਕੀ ਜਿਹੜੇ ਮੁੰਡੇ ਫਰੈਸ਼ ਨੇ ਉਹਨਾਂ ਦੇ ਖਿਲਾਫ ਕੋਈ ਪੁਰਾਣਾ ਮੁਕੱਦਮਾ ਨਹੀਂ ਹੈ। ਦਵਿੰਦਰ ਬਾਓ ਜਿਹੜਾ ਹੈਗਾ ਬੂਆ ਨੰਗਲੀ ਪੀਐਸ ਰਾਜਸਥਾਨ ਸੀ ਜਿੱਥੇ ਮੈਟਾਫੇਟਾਮਾਈਨ ਆਇਸ ਮਿਲੀ ਹੈ ਉਹਦੇ ਖਿਲਾਫ ਪਹਿਲਾਂ ਜਿਹੜੇ ਆ ਦੋ ਮੁਕੱਦਮੇ ਨੇ ਹੀਰੋਇਨ ਦੇ। ਥਾਣਾ ਕੰਬੋ ਅੰਮ੍ਰਿਤਸਰ ਰੂਰਲ ਤੇ ਲੋਪੋਕੇ ਤੇ ਇਹ ਤਕਰੀਬਨ ਡੇਢ ਸਾਲ ਪਹਿਲਾਂ ਦੁਬਈ ਤੋਂ ਵਾਪਸ ਆਏ ਇੰਡੀਆ ਤੇ ਉੱਥੇ ਇਹਨਾਂ ਦੇ ਇੰਟਰਨੈਸ਼ਨਲ ਲੈਵਲ ਤੇ ਪਾਕਿਸਤਾਨ ਲੈਵਲ ਤੇ ਸਾਰੇ ਲੋਕਾਂ ਨਾਲ ਸਮਗਲਰਾਂ ਨਾਲ ਇਹਦੇ ਕੰਟੈਕਟਸ ਪੈਦਾ ਹੋਏ ਤੇ ਆ ਕੇ ਇਹਨੇ ਕੰਮ ਸ਼ੁਰੂ ਕਰ ਦਿੱਤਾ ਇੱਥੇ ਔਰ ਜਿਹੜਾ ਗਲੌਕ ਵੀ ਇਹਨਾਂ ਨੇ ਨਾਲ ਮੰਗਾਇਆ ਸੋ ਬੇਸਿਕਲੀ ਇਹ ਬੰਦੇ ਕਨਸਾਈਨਮੈਂਟਸ ਜਿਹੜੇ ਪਿਕਅਪ ਕਰਕੇ ਅੱਗੇ ਇੱਥੇ ਉਹਨੂੰ ਵੇਚਦੇ ਸੀ ਡਿਸਟ੍ਰੀਬਿਊਟ ਕਰਦੇ ਸੀ ਤੇ ਆਪਣਾ ਮੁਨਾਫਾ ਕਮਾਉਂਦੇ ਸੀ ਅੰਮ੍ਰਿਤਸਰ ਤੇ ਜਿਹੜੇ ਗੁਰਦਾਸਪੁਰ ਬਾਰਡਰ ਵਾਲੇ ਏਰੀਆਜ਼ ਨੇ ਉਹ ਤੁਹਾਨੂੰ ਮੈਂ ਜਿਵੇਂ ਪਹਿਲਾਂ ਦੱਸਿਆ ਉਹ ਸਾਹਮਣੇ ਆਏ ਨੇ ਇਸ ਤੋਂ ਇਲਾਵਾ ਜਿਹੜੀ ਗੱਲ ਇਹਦੇ ਵਿੱਚ ਮੈਂ ਦੁਬਾਰਾ ਦੇਖੀ ਹੈ ਇਸ ਕੇਸ ਜਿਹੜੇ ਬਾਕੀ ਕੇਸਸ ਨਾਲ ਕਾਮਨ ਹੈ ਕਿ ਦੁਬਈ ਦੇ ਵਿੱਚ ਥਰੂ ਸਾਡਾ ਜਿਹੜਾ ਹਵਾਲਾ ਰਾਸ਼ੀ ਵੀ ਵਾਪਸ ਜਾ ਰਹੀ ਹੈ ਫਾਈਨੈਂਸ਼ੀਅਲ ਜਿਹੜੇ ਇਹਦਾ ਨੈਟਵਰਕ ਹੈ ਔਰ ਦੁਬਈ ਦੇ ਵਿੱਚ ਬੈਠ ਕੇ ਲੋਕ ਉੱਥੋਂ ਜਦੋਂ ਵਾਪਸ ਆ ਰਹੇ ਨੇ ਉੱਥੇ ਆਪਣੇ ਕੰਟੈਕਟ ਸਟੈਬਲਿਸ਼ ਕਰ ਰਹੇ ਨੇ ਚਾਹੇ ਉੱਥੇ ਰਹਿ ਕੇ ਨਹੀਂ ਵੀ ਕਰਦੇ ਪਰ ਉੱਥੇ ਹਰ ਤਰ੍ਹਾਂ ਦੇ ਬੰਦੇ ਨੂੰ ਮਿਲਦੇ ਆ ਔਰ ਇੰਟਰਨੈਸ਼ਨਲ ਲੈਵਲ ਤੇ ਅਕ੍ਰੋਸ ਦ ਬਾਰਡਰ ਪਾਕਿਸਤਾਨ ਦੇ ਸਮਗਲਸ ਦੇ ਨਾਲ ਜਿਹੜੇ ਇਹਨਾਂ ਦਾ ਰਾਫਤਾ ਪੈਦਾ ਹੋ ਜਾਂਦਾ ਉੱਥੋਂ ਆ ਕੇ ਮੁੜ ਕੇ ਇੰਡੀਆ ਦੇ ਵਿੱਚ ਇਹ ਲਾਲਚ ਵਾਸਤੇ ਔਰ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਇਹ ਕੰਮ ਕਰਦੇ ਆ ਤਾਂ ਜੇ ਆਪਾਂ ਇਹਨੂੰ ਸਾਰੀ ਰਿਕਵਰੀ ਨੂੰ ਦੇਖੀਏ 4 ਕਿਜੀ ਪਲਸ ਜਿਹੜੀ ਹੈ ਕਿ ਇਹ ਹੀਰੋਇਨ ਹੈ ਔਰ 1 ਕਿਜੀ ਮੈਟਾਫੈਟਾਮਾਈਨ ਹੈ ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਚਾਰ ਟਾਈਮ ਹੀ ਇਹਨੂੰ ਸਮਝਿਆ ਜਾਂਦਾ ਕਿਉਂਕਿ 50 ਗ੍ਰਾਮ ਦੇ ਉੱਤੇ ਮੈਟਾਫੈਟਾਮਾਈਨ ਕਮਰਸ਼ਲ ਮੰਨੀ ਜਾਂਦੀ ਹੈ ਸਾਡੇ ਐਨਡੀਪੀਐਸ ਸੈਟ 'ਚ ਜਦੋਂ ਕਿ 250 ਗ੍ਰਾਮ ਤੇ ਜਾ ਕੇ ਹਿਰੋਇਨ ਜਿਹੜੀ ਹੈ ਉਹ ਕਮਰਸ਼ਲ ਹੁੰਦੀ ਹੈ ਸੋ ਮੈਂ ਇਹਨੂੰ ਬੜੀ ਸਿਗਨੀਫੀਕੈਂਟ ਰਿਕਵਰੀ ਮੰਨਦਾ ਕੀਪਿੰਗ ਇਨ 뷰 ਕਿ ਜਿੱਦਾਂ ਡਰੋਨਸ ਰਾਹੀਂ ਅੱਜਕੱਲ ਕਨਸਾਈਨਮੈਂਟ ਪੁਸ਼ ਹੋ ਰਹੀ ਹੈ ਤੋ ਜੇ ਸਾਡੀ ਜਿਹੜੀ ਟੀਮ ਹੈ ਜਿਹਦੀ ਰਹਿਨਮਾਈ ਇਨਸਪੈਕਟਰ ਮੋਲਕਦੀਪ ਸਿੰਘ ਇਨਸਪੈਕਟਰ ਸੀਆਈਏ ਅਮਰਸਰ ਕਮਿਸ਼ਨਰੇਟ ਕਰ ਰਹੀ ਸੀ ਉਹਨਾਂ ਦੀ ਟੀਮ ਨਾਲ ਹਰਮਿੰਦਰ ਸਿੰਘ ਡੀਐਸਪੀ ਸਾਹਿਬ ਏਸੀਪੀ ਨਾਰਥ ਰਿਸ਼ਭ ਜੀ ਸਾਡੇ ਪਾਰਸਗਰਕ ਨਵੇਂ ਆਫੀਸਰ ਨੇ ਜਗਵਿੰਦਰ ਸਾਡੇ ਏਡੀਸੀਪੀ ਇਨਵੈਸਟੀਗੇਸ਼ਨ ਤੇ ਓਵਰਆਲ ਸੁਪਰਵਾਈਜ਼ਨ ਜਿਹੜੀ ਹੈ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਸ੍ਰੀ ਰਵਿੰਦਰਪਾਲ ਸਿੰਘ ਜੀ ਦੀ ਸੀ ਸੋ ਇਹ ਸਾਰੀ ਟੀਮ ਨੂੰ ਮੈਂ ਦਿਲੀਬ ਮੁਬਾਰਕ ਦਿੰਦਾ ਕਿ ਇਹਨਾਂ ਨੇ ਬੜਾ ਸਿਗਨੀਫੀਕੈਂਟ ਜਿਹੜੇ ਕਾਟਲ ਨੇ ਡਰਗ ਦੇ ਉਹ ਬੱਸ ਕੀਤੇ ਹੈ ਤੇ ਇਹਨਾਂ ਚ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਚ ਸਾਨੂੰ ਦੋਨੋਂ ਸੈਕਟਰਸ ਦੇ ਵਿੱਚੋਂ ਹੋਰ ਬੰਦੇ ਜਿਹੜੇ ਸਾਡੇ ਰਡਾਰ ਤੇ ਨੇ ਉਹ ਅਸੀਂ ਜਲਦੀ ਫੜਾਂ ਵਿੱਚ ਟੋਟਲ ਕਿੰਨੇ ਬੰਦੇ ਰੈਸਟ ਹੋਏ ਪੁਲਿਸ ਆ 7